ಕೇವಲ 13 ರೂಪಾಯಿಗೆ ಶರ್ಟ್ ಮಾರಾಟದ ಬಗ್ಗೆ ವಿಡಿಯೋ ಹರಿದಾಡ್ತಾ ಇದೆ. ವಿಡಿಯೋ ವೈರಲ್ ಆಗ್ತಾ ಇದ್ದಂತೆ ಶಾಪ್ನತ್ತ ಜನವೋ ಜನ. ಪಂಜಾಬ್ನ ಲುಧಿಯಾನದ ಅಂಗಡಿ ಒಂದರಲ್ಲಿ ಈ ಘಟನೆ ನಡೆದಿರೋದು. 13 ರೂಪಾಯಿಗೆ ಒಂದು ಶರ್ಟ್ ಅಂತ, ಹೀಗಾಗಿ ಜನರು ಮುಗಿಬಿದ್ದಿದ್ದಾರೆ. ಪೊಲೀಸರು ಹರಸಾಹಸ ಪಟ್ಟಿದ್ದಾರೆ ಇವರನ್ನ ಚದುರಿಸೋದಕ್ಕೆ ಅಂತ. ಅಂಗಡಿ ಮುಂದೆ ಜನರನ್ನ ನಿಯಂತ್ರಣ ಮಾಡೋದಕ್ಕೆ ಪೊಲೀಸರು ಹರಸಾಹಸ ಪಟ್ಟಿರೋದು.
ਭਾਜੀ, ਅਸੀਂ 9:20 ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ 1000 1500 ਬੰਦਾ ਉੱਥੇ 13 13 ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ।
ಗುರುಪುರಬ್ ಹಬ್ಬದಂದು ವಿಶೇಷ ಆಫರ್ ಅನ್ನ ಈ ಅಂಗಡಿ ಮಾಲೀಕರು ಘೋಷಣೆ ಮಾಡಿದ್ರು.
ਜਿਹੜੇ ਪਹਿਲੇ 50 ਬੰਦੇ ਆਣਗੇ, ਉਹਨਾਂ ਨੂੰ 13 ਰੁਪਏ ਦੀ ਸ਼ਰਟ ਦਿੱਤੀ ਜਾਊਗੀ। 9:30 ਤੋਂ 11:30। ਭਾਜੀ, ਅਸੀਂ 9:20 ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ 1000 1500 ਬੰਦਾ ਉੱਥੇ 13 13 ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ 50 ਬੰਦੇ ਆਣਗੇ, ਉਹਨਾਂ ਨੂੰ 13 ਰੁਪਏ ਦੀ ਸ਼ਰਟ ਦਿੱਤੀ ਜਾਊਗੀ। 9:30 ਤੋਂ 11:30। ਭਾਜੀ, ਅਸੀਂ 9:20 ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ 1000 1500 ਬੰਦਾ ਉੱਥੇ 13 13 ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ 50 ਬੰਦੇ ਆਣਗੇ, ਉਹਨਾਂ ਨੂੰ 13 ਰੁਪਏ ਦੀ ਸ਼ਰਟ ਦਿੱਤੀ ਜਾਊਗੀ। 9:30 ਤੋਂ 11:30। ਭਾਜੀ, ਅਸੀਂ 9:20 ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ 1000 1500 ਬੰਦਾ ਉੱਥੇ 13 13 ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ 50।